ਚੱਲ ਜਾ ਪਾ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168।
ਨਹੀਂ ਦੇਣੀ ਬਾਈ ਅਜੇ।
ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ 3 ਪਸ਼ੂ ਸੇਲ ਹੈ, 2 ਵਹਿੜਾਂ, ਇੱਕ ਮੱਝ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਭਾਈ, ਸਤਿ ਸ਼੍ਰੀ
ਬਾਈ ਜੀ ਸਤਿ ਸ੍ਰੀ ਅਕਾਲ ਜੀ। ਪਿੰਡ ਲੰਗਿਆਣਾ, ਅਜੈਬ ਸਿੰਘ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ। ਨਾਲੇ ਸਵਾਰ ਕੇ ਸਮਝ ਲਿਆ ਕਰੋ ਵੀ ਕਿਹੜੇ ਪਿੰਡੋਂ ਬੋਲਦਾ ਤੇ ਬਿੰਦ ਬਿੰਦ ਮੁੜ ਕੇ ਹੈਂ ਹੈਂ ਕਰਦੇ ਰਹਿੰਦੇ ਆ, ਠੀਕ ਆ ਨਾ। ਲੰਗਿਆਣਾ ਪਿੰਡ ਆ ਮੇਰਾ, ਬਾਘਾ ਪੁਰਾਣੇ ਦੇ ਨੇੜੇ ਆ ਪਿੰਡ ਲੰਗਿਆਣਾ, ਮੋਗਾ ਜ਼ਿਲ੍ਹਾ ਹੈ।
ਅਕਾਲ।
ਦੋ ਪਸ਼ੂ ਵਿਕਾਊ ਆਪਣੇ ਆ, ਬਾਈ ਜੀ ਵਿਖਾਈ ਜਾਂਦਾ ਤੁਹਾਨੂੰ।
ਠੀਕ ਹੈ। ਫੋਨ ਨੰਬਰ?
ਫੋਨ ਨੰਬਰ ਤੁਸੀਂ ਦੱਸਣਾ ਬਾਈ।
ਠੀਕ ਹੈ ਦੋਸਤੋ, ਬਾਈ ਅਨਪੜ੍ਹ ਹੈ, ਫੋਨ ਨੰਬਰ ਮੈਂ ਹੀ ਸਕਰੀਨ ਤੇ ਚਲਾ ਦੂੰਗਾ।
ਹਾਂਜੀ
2 ਪਸ਼ੂ ਸੇਲ ਹੈ। ਕਿੰਨਵਾਂ ਸੂਆ? ਜਿਹੜੇ ਪਾਸੋਂ ਮਰਜ਼ੀ ਲੱਗ ਜਾ।
ਆਹ ਜਿਹੜਾ ਜੀ ਇਹ ਦੂਜਾ ਸੂਆ ਜੀ।
ਹਾਂ, ਸੂਈ ਨੂੰ ਸਮਾਂ
ਸਮਾਂ ਨੂੰ 10 ਦਿਨ ਹੋ ਗਿਆ ਬੱਚਾ ਰਿਹਾ ਜੀ।
ਕਿੰਨਾ ਕੁ ਦੁੱਧ ਹੋਊ?
ਦੁੱਧ ਅਜੇ ਬਾਈ 8 ਕਿਲੋ ਇਹਦੇ ਥੱਲੇ।
ਕਿੰਨਾ ਕੁ ਪੈ ਜਾਊ?
ਦੁੱਧ ਦੇ ਜੂਗੀ 10 11 ਕਿਲੋ ਯਾਰ, 12 ਕਿਲੋ ਦੇ ਦੇਣਾ। ਕਿਉਂ ਲਿੱਸੀਆਂ ਯਾਰ ਸਾਂਭਦੀਆਂ ਨਹੀਂ ਗਈਆਂ ਅਗਲਿਆਂ ਤੋਂ, ਉਵੇਂ ਹੀ ਆਈਆਂ ਆ ਜਾ ਵੇਲਾ ਕਿਵੇਂ ਗੋਹੇ ਨਾਲ ਲਿਬੜੀ ਹੁਣੇ ਹੀ ਆਈ ਅਜੇ।
ਲਾਈ ਆ ਕੇ ਜਾਇਜ਼ ਜਿਹਾ ਮੁੱਲ
ਹਜੇ ਲਾਈ ਜਾਵੇ, ਗੱਡੀ ਲੱਗੀ ਖੜੀ। ਬਸ ਜਾਇਜ਼ ਜਾਂ ਮੁੱਲ ਜਾਈ 35,000 ਰੁਪਈਆ ਇਹਦਾ, ਮਾਨ ਤਾਨ ਕਰ ਦਿਆਂਗੇ।
ਕੱਢੀਏ ਬਾਹਰ ਨੂੰ।
ਖੜੇ
ਦੋਸਤੋ, 35,000 ਮੁੱਲ ਆ, ਮਾਣ ਤਾਣ ਹੋ ਜੂ। 8 ਕਿਲੋ ਦੁੱਧ ਹੈ, 4 ਕਿਲੋ ਸੁਬਾਹ, 4 ਕਿਲੋ ਸ਼ਾਮ ਨੂੰ, 10-11 ਕਿਲੋ ਬਾਈ 10 ਦਾ ਦੁੱਧ ਪਿਆ ਜੂ। ਹਜੇ ਬਾਈ ਕਹਿੰਦਾ ਲਿਆਂਦੀ ਆ, ਉਹ ਖੜੀ ਸਾਹਮਣੇ ਗੱਡੀ, ਹੁਣੇ ਤਾਰੀ ਆ। ਜੇ ਕਿਤੇ ਬਾਈ ਕਹਿੰਦਾ ਪੂਰਾ ਘੰਟਾ ਪਹਿਲਾਂ ਆ ਜਾਂਦੀ ਫੇਰ ਤਾਂ ਨਵਾ ਦਿੰਦੇ। 8 ਕਿਲੋ ਦੁੱਧ, 4 ਕਿਲੋ ਸੁਬਾਹ, 4 ਕਿਲੋ ਸ਼ਾਮ ਨੂੰ, 35,000 ਦੀ ਦੇ ਦੇਣੀ ਆ। ਜਰਸੀ ਨਸਲ ਦੀ ਵਹਿੜ ਆ, ਮੂੰਹ ਮੱਥੇ ਦੀ ਸੋਹਣੀ ਆ। ਜਿਹਦੇ ਪਸੰਦ ਆਊ ਭਾਵੇਂ 2 ਟਾਈਮ ਚੋ ਕੇ ਲੈ ਜਾਓ, ਭਾਵੇਂ 4 ਟਾਈਮ ਚੋ ਕੇ ਲੈ ਜਾਓ। ਆ ਦੋਸਤੋ ਥਣ ਵੇਖ ਲਓ, ਸੋਹਣੇ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ। 35,000 ਮੁੱਲ, 8 ਕਿਲੋ ਦੁੱਧ ਤਿਆਰ ਹੈ, ਤਾਜੀ ਸੂਈ ਵੀ ਆ, 10-11 ਕਿਲੋ ਬਾਈ 10 ਦਾ ਦੁੱਧ ਪਿਆ ਜੂ। ਮਗਰ ਵੱਛੀ ਆ, ਮਗਰ ਵੱਛੀ ਆ ਦੋਸਤੋ, ਸੋਹਣੀ ਵੱਛੀ ਆ, ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੇ ਹੁੰਦੇ ਸੂਏ ਨੂੰ ਮਾਂ ਦੇ ਮਗਰ ਬੈਠ ਤਿਆਰ ਹੋ ਜੂ। 2 ਨੰਬਰ ਦਾ ਕਿੰਨਵਾਂ ਸੂਆ ਜਾਇ?
ਇਹ ਪਹਿਲਾ ਸੂਆ ਜੀ, ਸੂਈ ਵੀ ਹੈ ਜੀ।
ਸੂਈ ਵੀ ਇੱਕ ਸੂਣ ਵਾਲੀ ਆ? ਕਿੰਨਾ ਦੁੱਧ ਆ?
ਆ ਜਿਹੜਾ ਵੇਖੀ ਜਾਂਦਾ ਵੱਛੀ ਆ, ਇਹਦਾ ਹੈ ਵੱਛਾ, ਇਹ ਵੱਛੀ ਉਹ ਹੈ ਜਿਹੜੀ ਵਿਖਾਈ ਜਾਂਦਾ, ਅਗਲੇ ਗਲਤ ਨਾ ਸਮਝੇ ਅਗਲਾ, ਉਹ ਆ ਵੱਛੀ,
ਅੱਛਾ, ਤੇ ਉਹ ਵੱਛੀ ਆ ਵੱਛਾ, ਮੈਂ ਵੀ ਉਹੀ ਤਾਂ ਗੱਲ ਆ, ਕਾਕਾ ਕਹਿ ਗਿਆ, ਮੈਂ ਤਾਂ ਆਪ ਵੱਛਾ ਗਿਆ ਪਹਿਲਾਂ।
ਆ ਵੱਛਾ ਇਹਦਾ ਇਹ। ਹਾਂਜੀ ਆ ਇਹਦੇ ਜੁੱਤੀਆਂ ਖਾਂਦਾ ਸਾਡੇ ਤੇ ਪਊਗਾ ਇਹ, ਜਦੋਂ ਅਗਲੇ ਦੇ ਵੱਛਾ ਜਾ ਵੜਦਾ ਘਰੇ।
ਸਹੀ ਆ ਦੋਸਤੋ, ਆ ਵੱਛਾ, ਹਾਂ ਵੱਛਾ ਇਹਦਾ ਦੀ ਵੱਛੀ ਆ, ਭੁਲੇਖਾ ਹੀ ਪਵਾ ਦੇ ਸਾਰੇ ਪਾਸੇ।
ਹਾਂਜੀ ਵੱਛਾ ਹੈ ਜੀ, ਹਾਂਜੀ ਉਹਦੀ ਵੱਛੀ ਹੈ। ਨਹੀਂ ਨਹੀਂ ਜਰਸੀ ਦੀ ਵੱਛੀ ਹੈ ਜੀ।
ਜਰਸੀ ਦੇ ਮਗਰ ਵੱਛੀ ਆ, ਉਹ ਖੜੀ।
ਹਾਂਜੀ
ਸੌਰੀ ਦੋਸਤੋ, ਮੈਨੂੰ ਵੀ ਭੁਲੇਖਾ ਲੱਗ ਗਈ ਆ। ਤੇ ਕਾਲੀ ਦਾ ਵੱਛਾ ਉਹ ਆ ਖੜਾ। ਕਿੰਨਾ ਦੁੱਧ ਆ?
ਦੁੱਧ ਦੇ ਥੱਲੇ 10 ਕਿਲੋ ਆ ਜੀ ਇਸ ਵਕਤ, ਬੌਲਾ ਕੱਲ ਸੂਈ ਹੈ।
ਕੱਲ ਕਿੰਨਾ ਕੁ ਪਿਆ ਜੂ?
ਦੁੱਧ ਦੇ ਦੂਗੀ ਜੀ 15-16 ਕਿਲੋ ਬਸ।
ਜਾਇਜ਼ ਜਿਹਾ ਮੁੱਲ
ਜਾਇਜ਼ ਮੁੱਲ ਇਹਦਾ ਜੀ 55,000 ਰੁਪਇਆ।
ਕੱਢੀ ਬਾਹਰ। 10 ਕਿਲੋ ਤਿਆਰ ਆ।
ਹਾਂਜੀ, ਤਿਆਰ ਆ 10 ਕਿਲੋ।
ਦੁੱਧ ਕਿੰਨਾ ਪਿਆ ਜੂ?
15-16 ਕਿਲੋ ਪਿਆ ਦੂ ਜੀ।
ਕੱਲ ਦੀ ਸੂਈ ਆ, 10 ਕਿਲੋ ਬੌਲੀ ਤਿਆਰ ਆ, ਮਗਰੇ ਤੇ ਵੱਛਾ, ਪਹਿਲਾ ਸੂਆ, ਕਾਲੇ ਰੰਗ ਦੀ ਗਰਮੀ ਰਹਿਤ ਵੱਛੀ ਆ, ਦੁੱਧ ਮੱਝਾਂ ਵਰਗਾ ਹੋਊਗਾ। 10 ਕਿਲੋ ਬੌਲੀ ਕੱਲ ਦੀ ਸੂਈ ਥੱਲੇ ਕੰਡੇ ਵਾਲੀ ਤਿਆਰ ਹੈ। ਬਾਕੀ ਜਿਹੜੀ ਕੱਲ ਦੀ ਸੂਈ 10 ਕਿਲੋ ਬੌਲੀ ਚਵਾਈ ਜਾਂਦੀ ਆ, 15-16 ਕਿਲੋ ਖੁੱਲਾ ਪਿਆਉਣ ਦਾ ਹੱਕ ਬਣਦਾ। ਬਾਕੀ ਵੱਛੀ ਸੋਹਣੀ ਆ, ਜਾਨ ਵਾਲੀ ਆ, ਕੱਦ ਕਾਠ ਵਾਲੀ ਆ, ਹਵਾਨਾ ਵੀ ਸੋਹਣਾ, ਠੋਸ ਨਿੱਗਰ ਆ।
55।
ਭਾਵਾਂ ਦੋ ਟਾਈਮ ਭਾਵਾਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। 55,000 ਦੀ ਬਾਈ ਕਹਿੰਦਾ 2 ਨੰਬਰ ਦੇ ਦੇਣੀ ਆ। 1 ਨੰਬਰ 35,000 ਦੀ। 1 ਨੰਬਰ ਮਗਰ ਵੱਛੀ ਆ ਜਰਸੀ, ਆ ਖੜੀ ਉਹਦੀ ਵੱਛੀ, 8 ਕਿਲੋ ਦੁੱਧ ਹੈ, 10-11 ਕਿਲੋ ਦੁੱਧ ਪਿਆ ਜੂ। ਹੁਣ ਇਸ ਟਾਈਮ 8 ਕਿਲੋ ਤਿਆਰ ਹੈ। 2 ਨੰਬਰ ਦੇ ਮਗਰ ਵੱਛਾ, ਕੱਲ ਦੀ ਸੂਈ ਆ, 10 ਕਿਲੋ ਬੌਲੀ ਰੈਡੀ ਆ ਕੰਡੇ ਵਾਲੀ। ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲਿਜਾਇਓ।
ਠੰਡੀਆਂ ਸੀਲ ਜਮਾ।
ਠੰਡੀਆਂ ਸੀਲ ਬਾਈ ਕਹਿੰਦਾ ਜਮਾਂ, ਥਣ ਸੋਹਣੇ ਆ।
ਥਣ ਭਲਾ ਥਣ ਵੇਖੋ ਲੱਗਾ, ਭਲਾ ਮਸ਼ੀਨ ਨਾਲ ਚੋਲੋ ਤੇ ਭਲਾ ਹੱਥੀਂ ਚੋਲੋ।
ਹਾਂ, ਸਹੀ ਆ, ਪੂਰਾ ਚੰਗਾ। ਬਾਈ ਕਹਿੰਦਾ ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਨਾਲ ਚਵਾਈ ਕਰ ਲੇ। ਥਣ ਦਾ ਸਾਈਜ਼ ਪੂਰਾ ਸੋਹਣਾ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਤੇ ਇੱਕ ਬਾਈ ਕਹਿੰਦਾ ਮੱਝ ਵੀ ਵਿਕਾਊ ਆ, ਇਹ ਵੀ ਵੇਚਣੀ ਆ।
ਹਾਂਜੀ, ਵੇਚਣੀ ਹੈ ਜੀ।
ਕਿੰਨਵਾਂ ਸੂਆ ਇਹਦਾ?
ਇਹਦਾ ਜੀ ਦੂਜਾ ਸੂਆ ਹੈ,
ਠੀਕ ਆ,
2.5 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਆ ਜੀ।
ਚੈੱਕ ਪਾਸ ਆ।
ਮਗਰ ਕੱਟੀ ਜਾਵੇ ਪਹਿਲੇ ਪਏ ਖੜੀ।
ਕਿੰਨਾ ਦੁੱਧ ਆ?
ਦੁੱਧ ਹੈ ਨਹੀਂਗਾ ਜੀ ਇਹਦੇ ਥੱਲੇ, ਦੁੱਧ ਅਗਲਿਆਂ ਨੇ ਛੱਡਤੀ।
ਠੀਕ ਆ,
ਉਹ ਵਿਆਹ ਵੂ ਉੱਠ ਕੇ ਉਹਨਾਂ ਨੇ ਚੋਈ ਨਹੀਂ ਤੇ ਉਹ ਦੁੱਧ ਛੱਡਤਾ ਉਹਨਾਂ ਨੇ, ਮੁੜ ਕੇ ਮੈਂ ਇਹਨੇ ਦੁੱਧ ਨਹੀਂ ਦਿੱਤਾ।
ਠੀਕ ਆ।
8-10 ਦਿਨ ਲਾਇਆ ਏ ਉਹ।
ਅੱਛਾ, 8-10 ਦਿਨ ਉਹਨਾਂ ਨੇ ਚੋਈ ਨਹੀਂ।
ਹਾਂਜੀ, ਚੋਈ ਨਹੀਂ, ਗੁਆਂਢੀਆਂ ਦੇ ਘਰੇ ਬੰਨ ਗਏ, ਉਹਨਾਂ ਨੇ ਚੋਈ ਨਹੀਂ, ਇਹ ਮੁੜ ਕੇ ਮਿਲੀ ਨਹੀਂ।
ਠੀਕ ਆ, ਠੀਕ ਆ।
ਹਾਂਜੀ, ਚੈੱਕ ਪਾਸ ਆ, ਜਿਹੜਾ ਉਹਦਾ ਡਾਕਟਰ ਨਾਲ ਲੈ ਕੇ ਆਉਣਾ, ਚੈੱਕ ਕਰਾ।
ਕਿੰਨੇ ਦੀ? ਕਿੰਨੇ ਦੀ?
ਇਹ ਆਪਾਂ ਦੇ ਦਿਆਂਗੇ ਜੀ 50,000 ਦੀ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਮਗਰ ਕੱਟੀ ਆ, 2.5 ਮਹੀਨਿਆਂ ਦੀ ਗੱਭਣ ਆ, 50,000 ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਆ ਖੜੀ ਇਹਦੀ ਮਗਰ ਕੱਟੀ। ਬਾਈ ਦੱਸਦਾ ਕਿ ਜਿਨ੍ਹਾਂ ਤੋਂ ਲਈ ਆ ਉਹ ਕਿਤੇ 7-8 ਦਿਨ ਵਿਆਹ ਤੇ ਗਏ ਸੀ। ਬਾਈ ਕਹਿੰਦਾ 7-8 ਦਿਨ ਚੋਈ ਨਹੀਂ, ਤੇ ਜਦੋਂ ਆ ਕੇ ਉਹਨਾਂ ਨੇ ਚੋਈ ਬਾਅਦ 'ਚ ਬਾਈ ਕਹਿੰਦਾ ਮਿਲੀ ਨਹੀਂ ਗੀ। 2.5 ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ, 50,000 ਦੀ ਦੇ ਦੇਣੀ ਆ। ਮਗਰੇ ਦੇ ਕੱਟੀ ਆ, ਅਗਲਾ ਆਪਦਾ ਡਾਕਟਰ ਨਾਲ ਲਈ ਆਵੇ, ਆਪਦੀ ਚੈੱਕ ਕਰਾ ਕੇ ਲੈ ਜੇ। 2.5 ਮਹੀਨਿਆਂ ਦੀ ਗੱਭਣ ਆ, ਥਣ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ, ਚੈੱਕ ਪਾਸ ਆ, 2.5 ਮਹੀਨਿਆਂ ਦੀ ਗੱਭਣ ਆ। ਇਹ ਤਿੰਨ ਨਗ ਬਾਈ ਜੈਬ ਦੇ ਸੇਲ ਆ, ਦੋ ਵਹਿੜਾਂ ਸੂਈਆਂ ਸਵਾਈਆਂ ਤੇ ਇੱਕ ਮੱਝ ਤੋਕੜ ਗੱਭਣ, ਚੈੱਕ ਪਾਸ ਆ। 35,000 ਦੀ ਦੇ ਦੇਣੀ ਹੈ। ਇਹਦੇ ਮਗਰ ਵੱਛੀ ਆ ਜਰਸੀ ਨਸਲ ਦੀ, ਉਹ ਖੜੀ ਆ। 2 ਨੰਬਰ ਦੇ ਮਗਰ ਵੱਛਾ, 15-16 ਕਿਲੋ ਦੁੱਧ ਪਿਆ ਜੂ, 55,000 ਦੀ ਆ। 50,000 ਦੀ 2.5 ਮਹੀਨਿਆਂ ਦੀ ਗੱਭਣ, ਮਗਰ ਕੱਟੀ ਆ। ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।